ਹੁਸ਼ਿਆਰਪੁਰ ਦੇ ਪਿੰਡ ਡਾਡੋ 'ਚ ਹੈਰਾਨੀਜਨਕ ਘਟਨਾ ਵਾਪਰੀ, ਜਦੋਂ ਇੱਕ ਤੇਂਦੂਆ ਅਚਾਨਕ ਇੱਕ ਘਰ ਵਿੱਚ ਘੁਸ ਗਿਆ। ਘਰ ਵਾਲਿਆਂ ਨੇ ਜਦੋਂ ਤੇਂਦੂਏ ਨੂੰ ਦੇਖਿਆ ਤਾਂ ਉਹ ਦਹਿਸ਼ਤ ਵਿੱਚ ਆ ਗਏ ਅਤੇ ਸ਼ੋਰ ਮਚਾ ਦਿੱਤਾ। ਸ਼ੋਰ ਸੁਣ ਕੇ ਪਿੰਡ ਦੇ ਲੋਕ ਇਕੱਠੇ ਹੋ ਗਏ ਅਤੇ ਮੌਕੇ ਤੇ ਹੜਕੰਪ ਮਚ ਗਿਆ। ਵਨ ਵਿਭਾਗ ਵਾਈਲਡਲਾਈਫ ਟੀਮ ਨੂੰ ਤੁਰੰਤ ਸੂਚਿਤ ਕੀਤਾ ਗਿਆ। ਟੀਮ ਨੇ ਮੌਕੇ ਤੇ ਪਹੁੰਚ ਕੇ ਕਾਫੀ ਮਿਹਨਤ ਤੋਂ ਬਾਅਦ ਤੇਂਦੂਏ ਨੂੰ ਕਾਬੂ ਕਰ ਲਿਆ। ਤੇਂਦੂਏ ਦੀ ਘਰ ਵਿੱਚ ਐਂਟਰੀ ਕਾਰਨ ਪਿੰਡ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ। ਲੋਕ ਕਹਿ ਰਹੇ ਹਨ ਕਿ ਇਹ ਪਹਿਲੀ ਵਾਰੀ ਨਹੀਂ, ਪਹਾੜੀ ਇਲਾਕਿਆਂ ਤੋਂ ਜਾਨਵਰਾਂ ਦੇ ਪਿੰਡਾਂ ਵੱਲ ਆਉਣ ਦੀਆਂ ਘਟਨਾਵਾਂ ਵਧ ਰਹੀਆਂ ਹਨ।
ਕੀ ਗੱਲ ਹੋਈ ਆ?
ਬਸ ਮੈਂ ਪੱਠੇ ਪਾਣ ਆਈ ਸੀਗੀ ਪਸ਼ੂਆਂ ਨੂੰ ਨਾ, ਤੋ ਗਾਂ ਨੂੰ ਪੱਠੇ, ਇਹ ਸਾਢੇ ਕੁ ਬਾਰਾਂ ਦੀ ਗੱਲ ਹੈ।
ਹੂੰ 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 ਕਿੰਨੇ ਵਜੇ ਦੀ ਗੱਲ ਹੈ? ਹੂੰ ਹੂੰ ਹੂੰ
ਤੋ ਫਿਰ ਉਹ ਗਾਂ ਜੀ ਸਾਡੇ ਅੰਦਰ ਲੱਗੇ ਨਾ ਬੰਨਣ ਤੋਂ ਡਰਦੀ ਪਈ ਸੀਗੀ।
ਜੀ।
ਫਿਰ ਮੈਂ ਅੱਗੇ ਹੋ ਕੇ ਦੇਖਿਆ ਤਾਂ ਉਹ ਤੂੜੀ ਦੇ ਉੱਤੇ ਬੈਠਿਆ ਸੀ ਚੀਤਾ।
ਅ, ਚੀਤਾ ਮਤਲਬ ਤੇਂਦੂਆ ਜਿਹਨੂੰ ਕਿਹਾ ਸੀ।
ਹਾਂਜੀ ਹਾਂਜੀ,
ਅੱਛਾ, ਫਿਰ ਤੁਸੀਂ ਡਰੇ ਨਹੀਂ?
ਡਰੀ ਤਾਂ ਸੀਗੀ ਵੈਸੇ।
ਹੂੰ ਓਕੇ ਜੀ।
ਮੈਂ ਆਈ, ਫਿਰ ਮੈਂ ਇੱਧਰ ਗਈ, ਪਹਿਲੇ ਇੱਧਰ ਕੁੜੀ ਵਾਲੇ ਪਾਸੇ ਗਈ ਕਿਸੇ ਨੂੰ ਦੇਖਣ।
ਅੱਛਾ, ਜਦੋਂ ਤੁਸੀਂ ਅੰਦਰ ਵੜੇ, ਗਾਂ ਤੁਹਾਡੀ ਅੰਦਰ ਸੀ?
ਨਹੀਂ ਨਹੀਂ, ਗਾਂ ਗੁਈ ਸਭ ਬਾਹਰ ਸੀਗੀਆਂ, ਮੈਂ ਤਾਂ ਪੱਠੇ ਪਾਉਂਦੀ ਪਈ ਸੀ।
ਬਾਹਰ ਸੀ। ਅੱਛਾ ਜੀ, ਮਤਲਬ ਕਿੱਦਾਂ ਦਾ ਮਾਹੌਲ ਸੀ ਜਦੋਂ ਦੇਖਿਆ ਸੀ ਉਹਨੂੰ?
ਮਾਹੌਲ ਤਾਂ ਪਹਿਲੇ ਵਰਗਾ ਸੀਗਾ, ਡਰ ਨਹੀਂ ਲੱਗਿਆ। ਬਸ ਦੇਖਿਆ ਨਾ ਪਾਸ ਹੋ ਕੇ, ਫਿਰ ਮੈਂ ਸੋਚਿਆ ਕੋਈ ਅਜਗਰ ਵਗੈਰਾ ਸੱਪ ਵਗੈਰਾ ਬੈਠਿਆ।
ਹੂੰ ਹੂੰ ਹੂੰ
ਮੈਂ ਅੱਗੇ ਹੋ ਕੇ ਫਿਰ ਦੇਖਿਆ, ਫਿਰ ਉਹਨੇ ਆਪਣੀ ਪੂੰਛ ਚੱਕੀ ਤੇ ਸਿਰ ਚੱਕਿਆ ਉੱਤੇ।
ਸਿਰ ਚੱਕਿਆ,
ਫਿਰ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਕੁਝ ਹੋਰ ਚੀਜ਼ ਹੈ। ਫਿਰ ਮੈਂ ਬਾਹਰ ਨੂੰ ਆਈ ਨੱਠੀ।
ਫਿਰ ਕੁੰਡਾ ਲਾਤਾ?
ਹਾਂਜੀ, ਨਹੀਂ ਕੁੰਡਾ ਨਹੀਂ ਲਾਇਆ, ਕੁੰਡਾ ਖੁੱਲਾ ਸੀਗਾ, ਖੁੱਲਾ ਸੀਗਾ।
ਹਾਂ, ਕੁੰਡਾ ਖੁੱਲ੍ਹਾ ਸੀ।
ਫਿਰ ਮੈਂ ਮੰਮੀ ਨੂੰ ਕਹਿਣ ਗਈ ਵੀ ਅੰਦਰ ਕੁਝ ਹੈਗਾ।
ਹੂੰ
ਫਿਰ ਦੋ ਤਿੰਨ ਬੰਦੇ ਹੋਰ ਆਏ, ਫਿਰ ਉਹ ਲੁੱਕ ਗਿਆ ਸੀਗਾ, ਸੁੱਝਿਆ ਨਹੀਂ। ਫਿਰ ਉਹ ਤੋਂ ਬਾਅਦ 'ਚ ਕੁੰਡਾ ਲਾ ਕੇ ਚੱਲ ਗਏ।
ਠੀਕ ਹੈ। ਤੇਂਦੂਆ ਜਿਹੜਾ ਹੈਗਾ ਰੈਸਕਿਊ ਕੀਤਾ, ਔਰ ਇਹਨੂੰ ਆਪਾਂ ਅ, ਕੀ ਕਿਸ ਕਿੱਦਾਂ ਆਪਾਂ ਇਹਨੂੰ ਰੈਸਕਿਊ ਕਰਦੇ ਹਾਂ ਸਰ?
ਇਹਦਾ ਜਿਹੜਾ ਸੈਟ ਪ੍ਰੋਟੋਕੋਲ ਹੁੰਦਾ ਹੈ ਨਾ, ਉਹ ਡੋਜ਼ ਹੁੰਦੀ ਹੈ ਇਹਦੀ, ਤੇ ਉਹ ਜ਼ਾਇਲਾਜ਼ੀਨ ਕੀਟਾਮੀਨ ਦੇ ਨਾਲ ਇਹਨੂੰ ਆਪਣਾ ਸੇਡੇਟ ਕੀਤਾ ਡਰਾ, ਤੇ ਇਹਨੂੰ ਹੁਣ ਆਪਾਂ ਅਰਾਊਂਡ ਹਾਫ ਐਨ ਆਵਰ ਦੇ ਬਾਅਦ ਤਕਰੀਬਨ ਦੇਣ ਦੇ ਬਾਅਦ ਇਹਨੂੰ ਹੁਣ ਦੁਬਾਰਾ ਅਸੈਸ ਕਰੂੰਗੇ ਕਿ ਜੇ ਤਾਂ ਹੋ ਗਿਆ ਵੈਸੇ ਡੇਟ ਹੈ, ਫਿਰ ਇਹਨੂੰ ਅਗਲੇ ਜਿਹੜਾ ਸਟੈਪ ਹੁੰਦਾ ਇਹਨੂੰ ਆਪਣਾ ਕੇਜ ਤੇ ਸ਼ਿਫਟ ਕਰਨ ਦਾ, ਉਹ ਵਾਲਾ ਸਟੈਪ ਕੀਤਾ ਜਾਊਗਾ।
ਜੀ
ਜੇ ਨਹੀਂ ਹੁੰਦਾ ਤਾਂ ਫਿਰ ਅਸੀਂ ਇਨਕਰੀਮੈਂਟਲ ਡੋਜ਼ ਜਿਹੜੀ ਕੀਟਾਮੀਨ ਦੀ ਹੈ ਉਹ ਫਿਰ ਦੇਣੀ ਪਊਗੀ, ਉਹ ਅਸੈਸ ਕਰਨ ਦੇ ਬਾਅਦ ਹੋਊਗਾ ਹਾਫ ਆਵਰ ਦੇ ਬਾਅਦ।
ਠੀਕ, ਕਹਿਣਾ ਚਾਹੁੰਦੇ ਹੋ ਸਰ?
ਨਹੀਂ, ਬਸ ਕੁਛ ਨਹੀਂ, ਇਹੀ ਆ ਵੀ ਲੋਕਾਂ ਦੇ ਵਿੱਚ ਵੀ ਥੋੜ੍ਹਾ ਕਾਮਨੈਸ ਰੱਖਿਆ ਕਰਨ, ਵੀ ਜਲਦੀ ਤੋਂ ਜਲਦੀ ਇਨਫੋਰਮ ਕਰ ਦਿਆ ਕਰਨ, ਸੋ ਕਿ ਆਪਾਂ ਆਪਣੀ ਡਿਊਟੀ ਕਰ ਸਕੀਏ ਤਾਂ ਕਿਸੇ ਦਾ ਨੁਕਸਾਨ ਵੀ ਨਾ ਹੋਵੇ।
ਜੀ। ਡਾਕਟਰ ਸਾਹਿਬ, ਜੇ ਵਾਈਲਡ ਲਾਈਫ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਇੱਕ ਕਾਲ ਕਰਦੇ ਨੇ ਸਾਰੇ ਇਕੱਠੇ ਹੋ ਜਾਂਦੇ ਨੇ, ਇਹ ਇੱਕ ਵੱ- ਵੱਡੀ ਪਹਿਲ ਹੈਗੀ ਆ, ਔਰ ਲੋਕ ਵੀ ਕਾਫੀ ਖੁਸ਼ ਨੇ।
ਹਾਂਜੀ।
ਅ, ਕੀ ਕਹਿਣਾ ਚਾਹੁੰਦੇ ਹੋ ਸਰ?
ਨਹੀਂ, ਠੀਕ ਆ, ਇੱਦਾਂ ਹੀ ਆ, ਸਾਰੇ ਡਿਪਾਰਟਮੈਂਟਸ ਦੀ ਕੋਆਪਰੇਸ਼ਨ ਨਾਲ ਹੀ ਕੰਮ ਚੱਲਣਾ ਆ, ਕਿਉਂਕਿ ਇਹਦੇ 'ਚ ਆਪਾਂ ਇਕੱਲੇ ਇਕੱਲੇ ਤਾਂ ਕੁਛ ਨਹੀਂ ਕਰ ਸਕਦੇ।
ਤੁਸੀਂ ਅੱਜ ਮ, ਉਹਨੂੰ ਬੇਹੋਸ਼ ਕਰਨ ਦੇ ਵਿੱਚ ਜੋ ਵੀ ਕਹਿ ਸਕਦੇ ਆ ਅਮ, ਆਪਣੀ ਭਾਸ਼ਾ ਵਿੱਚ, ਅ, ਤੇਂਦੂਆ ਤੁਸੀਂ ਮਤਲਬ ਉਹਨੂੰ ਕੀਤਾ ਹੈਗਾ, ਕੀ ਕਹਿਣਾ ਚਾਹੁੰਦੇ ਹੋ ਸਰ?
ਹਾਂਜੀ। ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ, ਇਹ ਜੋ ਵੀ ਪ੍ਰੋਸੈਸ ਹੈ ਸਾਰਾ, ਇਹ ਸਾਡੀ ਟੀਮ ਦਾ ਸਾਰਾ ਪ੍ਰੋਸੈਸ ਆ।
ਜੀ ਜੀ
ਮੇਰਾ ਕੰਮ ਉਹਨੂੰ ਸਿਰਫ ਇੱਕ ਡਾਟ ਲਾਉਣਾ ਸੀ, ਉਹਨੂੰ ਟਾਰਗੇਟ ਫਾਈਂਡ ਕਰਕੇ ਅਤੇ ਸਹੀ ਜਗ੍ਹਾ 'ਤੇ ਡਾਟ ਇੰਜੈਕਟ ਕਰਨਾ ਸੀ।
ਜੀ ਜੀ। ਮੈਂ ਕਿਹਾ ਇੱਕੋ ਡਾਟ ਨਾਲ ਤੁਸੀਂ ਮੈਨੂੰ ਲੱਗਦਾ ਆਪਣਾ ਕੰਮ ਕਰਤਾ, ਇੱਕ ਡਾਟ ਲਾਈਏ ਤੁਸੀਂ ਔਰ ਨਿਸ਼ਾਨਾ ਲੱਗਿਆ ਸਹੀ।
ਹਾਂਜੀ। ਜੀ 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 ਹਾਂਜੀ, ਇੱਕ ਡਾਟ ਲੱਗਾ ਜੀ। ਜੀ, ਅਤੇ ਉਹ ਸਹੀ ਲੱਗ ਗਿਆ।
ਹਾਂਜੀ ਹਾਂਜੀ
ਹੁਣ ਉਸ ਤੋਂ ਬਾਅਦ ਦੇਖਦੇ ਹਾਂ, ਜੇ ਜਲਦੀ ਹੋ ਗਿਆ ਇਹ, ਇੱਕ ਵਾਰ ਇਹਨੂੰ ਡੰਮੀ ਡਾਟ ਲਾ ਕੇ ਚੈੱਕ ਕਰਾਂਗੇ।
ਜੀ,
ਜੇ ਹੋ ਗਿਆ ਕੰਪਲੀਟਲੀ, ਇਹ ਸੌਂ ਗਿਆ, ਤਾਂ ਫਿਰ ਇਹਨੂੰ ਆਪਾਂ ਸ਼ਿਫਟ ਕਰਾਂਗੇ ਕੇਜ ਦੇ ਵਿੱਚ।
ਠੀਕ ਹੈ।
ਜੀ।
ਅ, ਮੈਂ ਮੈਂ ਤੁਹਾਡਾ ਨਾਲ ਕਈ ਵਾਰੀ ਦੇਖਿਆ ਹੈਗਾ, ਤੁਸੀਂ ਮਤਲਬ ਇਸ ਏਰੀਆ ਦੇ ਜਾਂ ਕਹਿ ਸਕਦੇ ਹੋ ਹੁਸ਼ਿਆਰਪੁਰ ਦੇ ਅ, ਅੱਛੇ ਇੱਕ ਡਾਕਟਰ ਹੈਗੇ ਹੋ, ਨਿਸ਼ਾਨੇਬਾਜ਼ ਵੀ ਹੈਗੇ ਹੋ।
ਨਹੀਂ, ਮੈਂ ਸਰ ਤੁਹਾਨੂੰ ਕਰੈਕਟ ਕਰਾਂ, ਮੈਂ ਵਾਈਲਡ ਲਾਈਫ ਇੰਚਾਰਜ ਹਾਂ ਜੀ ਇਸ ਏਰੀਏ ਦਾ। ਹਾਂਜੀ, ਮੈਂ Beat incharge ਹਾਂ।
ਵਾਹ, thank you.
ਮੇਰੇ ਕੋਲ ਤਖਣੀ ਰਹਿਮਾਪੁਰ ਸੈਂਚਰੀ ਹੈ, ਮੇਰੇ ਬਲਾਕ ਅਫਸਰ ਨਾਲ ਖੜ੍ਹੇ ਆ ਅਤੇ ਸਾਡੇ ਰੇਂਜਰ ਰੇਂਜਰ ਸਾਹਿਬ ਨਾਲ।
ਜੀ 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 ਅੱਛਾ ਲੱਗਦਾ ਨਾ ਸਰ?
ਹਾਂਜੀ, ਸਾਡੀ ਡਿਊਟੀ ਹੈ ਜੀ ਇਹੀ। ਜੀ ਜੀ ਬਿਲਕੁਲ ਜੀ।
ਓਕੇ ਓਕੇ, ਠੀਕ।
ਜੀ।
ਯਾ।
ਇਹ ਅਸੀਂ ਨਾ, ਮੈਂ ਤਾਂ ਨਹੀਂ ਤਾਂ ਮੈਂ ਤਾਂ ਵਹੁਟੀ ਸੀ, ਵਹੁਟੀ ਨੇ ਸਵੇਰੇ ਘਾਹ ਪਾਇਆ, ਘਾਹ ਪਾ ਅਹ ਡੇਢ ਕੁ ਵਜੇ ਘਾਹ ਪਾ ਕੇ ਚਲੇ ਗਈ ਉਹ, ਮਤਲਬ ਵੀ ਉਹਨੇ ਅੰਦਰ ਨਹੀਂ ਦੇਖਿਆ।
ਅੱਛਾ, ਸਵੇਰ ਕਿੰਨੇ ਵਜੇ ਦੀ ਗੱਲ ਹੈ ਸਰ? ਜੀ। ਹੂੰ ਹੂੰ
ਮੁੜ ਕੇ ਮੁੜ ਕੇ ਸਾਢੇ ਪੰਜ ਉਹ ਦੁੱਧ ਚੋਣ ਆਈ ਹੈ, ਦੁੱਧ ਚੋਣ ਆਈ ਹੈ, ਦੁੱਧ ਚੋਣ ਦੇਖਿਆ, ਅੰਦਰ ਗਏ, ਦੇਖਿਆ ਤਾਂ ਉਹ ਅੰਦਰ ਬੈਠਾ, ਉਹਨੂੰ ਪੂਛ ਉਹਦੀ ਪੂਛ ਉਹਦੀ
ਹੂੰ, ਜੀ ਜੀ। ਮਤਲਬ ਅੰਦਰ ਬੈਠੇ ਤੇ ਅੰਦਰ ਕੋਈ ਹੋਰ ਵੀ ਸੀ, ਪਸ਼ੂ ਵਗੈਰਾ ਵੀ ਸੀ ਕੋਈ ਜਾਂ ਅੰਦਰ ਸੀ?
ਨੇ ਪਸ਼ੂ ਅੰਦਰ ਤੇ ਬੰਨੇ, ਹਾਂ, ਉਹਦੇ ਉਰਲੇ ਪਾਸੇ ਬੰਨੇ ਨੇ ਧੁੱਪ।
ਓਕੇ, ਪਸ਼ੂ ਹੁਣ ਹੈਗੇ ਆ ਅੰਦਰ?
ਹਾਂ, ਗਾਂ ਨਹੀਂ, ਇਹ ਬਾਹਰ ਕੱਢ ਲਈ ਇਹ ਗਾਂ ਸੀ।
ਅੱਛਾ, ਬਾਹਰ ਕੱਢ ਲਈ। ਓਕੇ ਓਕੇ।
ਹਾਂ, ਗਾਂ ਬਚ ਗਈ, ਉਹ ਵੱਛੀ ਦੇ ਦੋਨੇ ਬਾਹਰ ਬੰਨੀ ਆ, ਅ- ਅ- ਅੰਦਰ ਬੰਨੀ ਘਾਹ ਪਾ।
ਅੱਛਾ ਅੱਛਾ। ਇਹ ਸਰ ਘਟਨਾ ਮੈਂ ਕਿਹਾ ਕੰਡੀ 'ਚ ਕਾਫੀ ਹੋ ਰਹੀਆਂ ਨੇ, ਕੰਡੀ ਦੇ ਵਿੱਚ
ਹੈਂ, ਇਹ ਕਹਿੰਦੇ ਜ਼ਿਆਦੇ ਹੋਈ ਇਹ ਇਹ ਮਤਲਬ ਵੀ ਇਹ ਪੰਜ ਛੇ ਦਿਨ ਤੋਂ ਘੁੰਮ ਰਿਹਾ ਇੱਥੇ ਮਤਲਬ।
ਘੁੰਮ ਰਿਹਾ ਸੀ।
ਹਾਂ, ਨਹੀਂ, ਸ਼ਿਕਾਰ ਸ਼ਕੂਰ ਤਾਂ ਕੁੱਤੇ ਨੂੰ ਪਿਆ ਇੱਕ ਦੋ ਵਾਰੀ।
ਕੋਈ ਸ਼ਿਕਾਰ ਸ਼ਕੂਰ ਵੀ ਕੀਤਾ ਇਹਨੇ ਕੋਈ ਇਦਾਂ ਦਾ? ਕੁੱਤਿਆਂ ਨੂੰ ਪਿਆ।
ਹਾਂ, ਹਾਂਜੀ।
ਠੀਕ ਜੀ। ਅ, ਜਿਹੜਾ ਤੁਹਾਨੂੰ ਪਤਾ ਲੱਗਿਆ ਤੁਹਾਡੀ ਪੂਰੀ ਟੀਮ ਇੱਥੇ ਪਹੁੰਚ ਗਈ ਹੈਗੀ ਆ, ਅ, ਅ, ਤੇਂਦੂਆ ਤੁਸੀਂ ਰੈਸਕਿਊ ਵੀ ਕਰ ਲਿਆ ਹੈਗਾ, ਅ, ਲੋਕਾਂ ਲੋਕ ਵੀ ਧੰਨਵਾਦ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ?
ਅਸੀਂ ਤੇ ਇਹਨਾਂ ਨੂੰ ਇਹ ਕਿਵੇਂ ਕਹਿਣਾ ਚਾਹੁੰਦੇ ਹਾਂ, ਦੇਖੋ ਸਾਨੂੰ ਇੱਕ ਦੋ ਦਿਨ ਤੋਂ ਇੱਥੇ ਮਿਲ ਰਹੀ ਸੀ ਕੰਪਲੇਂਟ। ਅਸੀਂ ਇੱਥੇ ਪਿੰਜਰਾ ਵੀ ਲਗਾਇਆ ਸੀਗਾ, ਅੱਜ ਦੋ ਤਿੰਨ ਦਿਨ ਹੋ ਗਏ ਪਿੰਜਰਾ ਇੱਥੇ ਲਗਾਇਆ ਸੀਗਾ ਔਰ ਬਕਾਇਦਾ ਸਾਡੀ ਟੀਮ ਜਿਹੜੀ ਆ ਰੋਜ਼ ਇੱਕ ਚੱਕਰ ਲਾ ਰਹੀ ਸੀ।
ਜੀ ਜੀ।
ਤੇ ਜਦੋਂ ਇਹ ਮੰਨ ਲਓ ਕਿਸੇ ਘਰ ਦੇ ਵਿੱਚ ਵੜ ਗਿਆ ਸੀ, ਹੁਣ ਜਿਸ ਤਰ੍ਹਾਂ ਵਾ ਡੰਗਰਾਂ ਵਾਲਾ ਸੀ, ਤੂੜੀ ਵਾਲਾ ਕਮਰਾ ਸੀ, ਉਹਦੇ ਵਿੱਚ ਅੰਦਰ ਵੜ ਗਿਆ ਸੀ। ਉੱਥੋਂ ਹੁਣ ਅਸੀਂ ਬੜੇ ਉਹਨਾਂ ਘਰ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਉਹਨੂੰ ਰੈਸਕਿਊ ਕਰ ਲਿਆ ਵਾ। ਰੈਸਕਿਊ ਕਰਕੇ ਹੁਣ ਅਸੀਂ ਆਪਣੇ ਅਗਲੀ ਜਿਹੜੀ ਕਾਰਵਾਈ ਉਹ ਕਰਾਂਗੇ।
ਅ, ਸਰ ਅ, ਕੁਝ ਜਾਣਕਾਰੀ ਮਿਲੀ ਹੈਗੀ ਕਿ ਇਹ ਪਹਿਲਾਂ ਕਿਤੇ ਨਾ ਕਿਤੇ ਜ਼ਖਮੀ ਹੈਗਾ, ਜਿੱਦਾਂ ਕਹਿੰਦੇ ਥੋੜ੍ਹੀ ਸੱਟ ਲੱਗੀ ਹੈ ਲੱਤ ਦੇ ਵਿੱਚ, ਇਹ
ਨਹੀਂ, ਇਹ ਤਾਂ
ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਜੀ, ਨਾ ਕੋਈ ਗੱਲ ਹੈਗੀ ਇੱਦਾਂ ਦੀ, ਬਿਲਕੁਲ ਨਹੀਂ ਇੱਦਾਂ ਦੀ ਕੋਈ ਗੱਲ ਹੈਗੀ, ਬਿਲਕੁਲ
ਇੱਦਾਂ ਦਾ ਕੁਛ? ਜੀ ਜੀ ਜੀ। ਮਤਲਬ ਠੀਕ ਹੈਗਾ।
ਸਾਹਮਣੇ ਆ ਜਾਣ ਤੋਂ ਬਾਅਦ ਚ ਪਤਾ ਲੱਗੂਗਾ
ਬਿਲਕੁਲ ਸਹੀ ਆ ਤੇ ਕੋਈ ਗੱਲ ਨਹੀਂ ਹੈ।
ਠੀਕ ਜੀ।
ਅਗਰ ਹੁੰਦਾ। ਨਮਸਕਾਰ ਸਰ।
ਅ, ਸਰ ਡੜੋ ਦੇ ਵਿੱਚ ਅੱਜ ਅ, ਜਿਹੜਾ ਤੇਂਦੂਆ ਰੈਸਕਿਊ ਤੁਸੀਂ ਕੀਤਾ ਹੈਗਾ ਔਰ ਅ, ਪੰਚਾਇਤ ਦਾ ਵੀ ਸਹਿਯੋਗ ਰਿਹਾ ਹੈਗਾ, ਆ ਕੀ ਕਹਿਣਾ ਚਾਹੁੰਦੇ ਹੋ ਸਰ? ਥੋੜ੍ਹਾ ਜ਼ੋਰ ਦੀ ਬੋਲਿਓ।
ਇਹ ਲੈਪਰਡ ਕਾਫੀ ਦਿਨਾਂ ਤੋਂ ਇੱਧਰ ਐਕਟਿਵ ਸੀਗਾ ਔਰ ਹੁਣ ਤਾਂ ਇਹਨੂੰ ਇੱਥੇ ਰੈਸਕਿਊ ਕਰਨ ਦੀ ਤਾਂ ਲੋੜ ਪਈ ਕਿਉਂਕਿ ਇਹ ਅੰਦਰ ਆ ਗਿਆ ਸੀਗਾ, ਅੰਦਰ ਵੜ ਗਿਆ ਸੀਗਾ।
ਜੀ ਜੀ
ਅਦਰਵਾਈਜ਼ ਜਿਹੜਾ ਜੰਗਲ ਹੈ, ਜੰਗਲ ਦੇ ਵਿੱਚੋਂ ਤਾਂ ਰੈਸਕਿਊ ਕਰਨ ਦੀ ਲੋੜ ਹੀ ਨਹੀਂ ਪੈਂਦੀ ਹੈਗੀ।
ਜੀ।
ਇਹ ਅੰਦਰ ਆ ਜਾਣ ਕਰਕੇ ਸਾਨੂੰ ਇਹ ਹੁਣ ਸੀਡੇਸ਼ਨ ਦੇ ਵਿੱਚ ਤੁਸੀਂ ਦੇਖ ਲਿਆ ਹੋ ਗਿਆ।
ਅ, ਬਿਲਕੁਲ ਜੀ।
ਉਸ ਤੋਂ ਬਾਅਦ ਇਹਨੂੰ ਰਿਕਵਰੀ ਵਾਲਾ ਇੰਜੈਕਸ਼ਨ ਦੇ ਕੇ ਉਸ ਤੋਂ ਬਾਅਦ ਇਹਨੂੰ ਛੱਡ ਦਿਆਂਗੇ।
ਜੀ ਜੀ।
ਹਾਂਜੀ,
ਅ, ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਸਰ?
ਨਹੀਂ, ਬਿਲਕੁਲ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਡਾਕਟਰ ਸਾਹਿਬ ਦੀ ਟੀਮ ਨਾਲ ਆ, ਸਾਡੇ ਉੱਚ ਅਧਿਕਾਰੀ ਸਾਡੇ ਨਾਲ ਆ ਸਾਰੇ, ਅਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਛ ਕੀਤਾ ਆ।
ਜੀ।